ਆਇਆ।
ਹੈਲੋ ਨਹੀਂ ਇਹ ਤਾਂ ਹੁੰਦੀ ਜਾਂਦੀ ਆ ਢਾਲਾਂ ਦੇ ਬੰਦ ਕਰਦਾ ਏ
ਹਾਂ ਸ਼ਾਹ। ਹੈਂ? ਕਿੰਨਾ ਕੁ ਰਹਿ ਗਿਆ ਕੰਮ?
ਹੈਂ
ਹੂੰ। ਬੰਦਾ ਬੜਾ ਤੇਰਾ ਢਿੱਲਾ ਸਾਗਰ ਅੱਜ।
ਅੱਜ ਸ਼ਾ
ਟੈਂਪਰੇਚਰ ਵਧਿਆ ਇਹਦਾ
ਹੈਂ?
ਕੁਛ ਨਾ ਪੁੱਛ ਲੱਕ ਬੜਾ ਪੀੜ ਹੋਣ ਡਿਆ ਈ ਯਾਰ।
ਹੈਂ?
ਟੈਂਪਰੇਚਰ ਵਧਿਆ ਵਾ
ਟੈਂਪਰੇਚਰ
ਬਹੁਤਾ ਲੱਕ ਬਹੁਤ ਦਰਦ ਹੋਣ ਡਿਆ ਥੱਲੇ ਉੱਤੇ ਨਹੀਂ ਹੋਇਆ ਜਾਣ ਡਿਆ।
ਬੰਦੇ ਮੇਰੇ ਦਾ ਟੈਂਪਰੇਚਰ ਵਧਿਆ
ਹਾਏ ਮੈਂ ਕਦੀ ਪਰਵਾਹ ਨਹੀਂ ਸੀ ਕੀਤੀ ਤੇ ਅੱਜ ਹੀ ਆ।
ਹੈਂ?
ਤੇ ਲਿਆਈਏ ਪਹਿਲਾਂ ਦਵਾਈ ਫਿਰ
ਲੈ ਆਉਣੀ ਆ।
ਮਸਾਲਾ ਕੱਚਾ ਕਰ ਦੋ ਯਾਰ
ਪਹਿਲਾਂ ਦਵਾਈ ਦੀ ਲੋੜ ਆ ਬੰਦੇ ਤੇਰੇ ਨੂੰ।
ਮਸਾਲਾ
ਮਸਾਲਾ ਕੱਚਾ ਕਰ ਦੋ
ਉਹਨੂੰ ਹੈਪੀ ਨੂੰ ਆਵਾਜ਼ ਮਾਰ ਥੱਲੇ ਪਾ ਓਏ ਦੋ ਚਾਰ ਬਾਲਟੀ ਰੇਤ ਦੇ ਤੇ ਕੱਚਾ ਕਰਕੇ ਜਾ ਕੇ ਲਿਆ ਦੇ।
ਚਲੋ ਆਹ ਲਾ ਦਈਏ ਹੁਣ ਜਿਹੜਾ ਭਰਿਆ
ਇਹ ਵਾਲਾ ਬਾਲਟਾ ਲਾ ਦੇ ਬਾਕੀ ਕੱਚਾ ਕਰ ਦੇ ਭਾਈ।
ਚਲੋ
ਹਾਂ ਚਲੋ।
ਚਲੋ
ਟਾਈਮ ਦੇਖ ਸਾਗਰ ਕਿੰਨਾ ਹੋ ਗਿਆ ਭਲਾ। ਬਹੁਤ ਟਾਈਮ ਦੇਖੀ।
ਟਾਈਮ ਹੁਣੇ ਦੱਸ ਦਿੰਨੇ
ਵੇਖ ਟਾਈਮ।
ਛੇ ਚਾਰ
6 4
ਇਹਨਾਂ ਨੇ
6 ਵਜੇ ਇੰਨਾ ਹਨੇਰਾ ਹੋ ਗਿਆ। ਤੇ ਸ਼ਾਹ ਤੇਰੀ ਤੇ 5 ਵਜੇ ਦਿਹਾੜੀ ਖਤਮ ਹੋ ਜਾਣੀ ਆ ਤੇ ਤੂੰ ਹਜੇ ਤੱਕ ਡਿਆ ਹੈ।
ਇਹ ਵੀਰ ਘਰ ਦਾ ਕੰਮ ਆ
ਕਾਹਦਾ?
ਟਾਇਰ ਦਾ
ਉਹ ਟੈਲ ਦਾ ਪੱਥਰ
ਕਿਹੜੀ ਦਾ? ਓ ਮਾਮਾ ਓਏ ਮਾਮਾ ਇਹਦੇ
ਖਾ ਲਿਆ ਸਹੀ
ਇਹਦੇ ਮਿਸਤਰੀ ਨੁਕਸਾਨ ਕਰਨ ਵਾਲਾ ਆ
ਉਹ ਮਾਮਾ ਇਹਦੇ ਤੇ ਤੇ ਉਹ ਰੱਖਦੇ ਆ।
ਕੋਈ ਨੀ
ਇਹਦੇ ਮਿਸਤਰੀ ਨੁਕਸਾਨ ਕਰਨ ਵਾਲਾ ਆ
ਮਾਮਾ ਇਹ ਤੇ ਮਿਸਤਰੀ ਪੁੱਛਦਾ ਵੀ ਨਹੀਂ ਕੋ
ਇਹਦੇ ਮਿਸਤਰੀ ਨੁਕਸਾਨ ਕਰਨ ਵਾਲਾ ਆ
ਆਪਣੀ ਮਰਜ਼ੀ ਨਾਲ।
ਆਪਣੀ
ਪੁੱਛਦਾ ਵੀ ਨਹੀਂ ਮਿਸਤਰੀ ਕੋ
ਹੁੰਦਾ ਇਹਦੇ ਮਿਸਤਰੀ ਨੁਕਸਾਨ ਕਰਨ ਵਾਲਾ ਆ
ਕਰਤਾ ਹੈ।
ਕਰਤਾ ਉਹ
ਉਹਦੇ ਉਹਦੇ ਤੇ ਮਾਮਾ ਉਹ ਰੱਖਦੇ ਆ ਬਰੱਸ਼।
ਕੀ ਆ ਤੇ
ਪਹਿਲਾਂ ਅੱਗੇ ਆਪਣੇ ਮਨ ਚ ਹੀ ਕਹਿਣ ਡਿਆ ਵੀ ਪੱਥਰ ਨਹੀਂ ਕੋਈ ਹੈਗਾ ਤੇ ਉਹਦੇ ਵੱਲ ਹੀ ਨਿਗਾਹ
ਹੁਣ ਹੁਣ ਜਗਾੜ ਵੀ ਨਹੀਂ ਲੱਗਣ ਡਿਆ ਕੋਈ।
ਡੱਡ ਲਾ ਕੇ ਤੇ ਹੁਣ ਜਗਾੜ ਵੀ ਨਹੀਂ ਲੱਗਣ ਡਿਆ ਕੋਈ। ਜੇ ਲੱਗ ਹੋਰ ਕਿਤੇ ਡਿਆ ਉਹ ਆਖੇ ਫੇਰ ਜੋੜ ਇਹਨੂੰ
ਤੇ ਜੋੜ ਦੇਣੀ ਆ ਪਾ ਕੇ ਖੁੱਲਾ ਮੈਂ ਨਾ ਕੰਮ ਕਰ ਲਈਏ।
ਤੇਸੀ ਦਾ
ਹੂੰ ਉਹ ਟੁੱਟ ਜਾਣੀ ਟਾਇਲ
ਇਹ ਲਾਉਣਾ ਕਿਹੜੇ ਹਿਸਾਬ ਨਾਲ?
ਏਦਾਂ
ਹਾਂ।
ਨਹੀਂ ਕਰ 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 ਕਰ
ਤਾਂ ਇੰਨੇ ਕਲੀ ਚਾਹੀਦੀ ਤੇ ਮਾਮਾ ਮੈਨੂੰ ਦੱਸ ਦੇਣਾ ਮੈਂ ਉਧਰੋਂ ਵੇਖ ਲਿਆਉਂਦਾ।
ਦੱਸਿਆ ਨਹੀਂ ਨਾ।
ਨਾ ਟੌਰ ਹੈ ਮਿਸਤਰੀ ਸਾਹਿਬ ਕੁਰਸੀ ਤੇ ਬਹਿ ਬਹਿ ਕੇ ਕੰਮ ਕਰਨ ਦਾ ਇਹ ਤੋਂ ਵੱਧ ਹੁਣ ਕੀ ਚਾਹੀਏ।
ਸਾਲਿਆ ਇਦਾਂ ਦੇ ਮਿਸਤਰੀ ਲੱਭਣੇ ਕਿਤੇ ਹੁਣ। ਮਿਸਤਰੀ ਨਾ ਹੋਣਾ।
ਨਿੱਕਾ ਤੇ ਨੇ ਕਿਹੜਾ ਕੁਰਸੀ ਤੇ ਪਾਉਣਾ
ਹਾਂ ਪਹੁੰਚਿਆ ਨਹੀਂ ਜਾਂਦਾ ਮਿਸਤਰੀ ਕੋ ਮਿਸਤਰੀ ਸਾਹਿਬ ਧਿਆਨ ਨਾਲ।
ਹੂੰ।
ਓਕੇ।
ਵੇਖ ਲੋ ਮਿਸਤਰੀ ਕਿਦਾਂ ਦਾ ਵੇਖ ਲੋ ਕੁਰਸੀ ਤੇ ਬਹਿ ਕੇ ਕੰਮ ਕਰਦੇ ਅਗਲੇ ਆਂਦੇ ਅਸੀਂ ਠੇਕੇਦਾਰ ਹੁੰਨੇ ਆ ਤੇ ਕੁਰਸੀ ਤੇ ਬਹਿ ਕੇ ਕਰਾਂਗੇ ਕੰਮ।
ਆਹ ਤੇ ਸਹੀ ਆ।
ਵੇਖੋ ਵੇਖਿਆ ਏਦਾਂ ਦਾ ਮਿਸਤਰੀ ਕਿਸੇ ਨੇ।
ਹੂੰ।
ਮਿਸਤਰੀ ਸਾਹਿਬ ਮੜਾ ਨੂੰ ਵੇਖਿਓ।
ਹੂੰ।
ਹਾਂ।
ਇਧਰ ਨੂੰ ਵੇਖੋ ਮਾੜਾ ਕੁ।
ਮੜਾ ਧਿਆਨ ਮਾਰਿਓ। ਸਮਾਈਲ ਕਰਿਓ ਮਾੜੀ ਜੀ।
ਸਮਾਈ ਉਹ ਸਮਾਈ ਤੇ ਚੱਲੀ।
ਸਹੀ ਆ ਸਹੀ ਆ।
ਤਾਕੇ ਮੇਰੇ ਤੋਂ
ਉਦੋਂ ਬਲੌਗ ਪਾਉਣਾ ਸੀ ਜਿੱਦਣ ਆ ਏਦਾਂ ਬੋਰਡ ਤੋਂ ਬਿੱਲਾ ਆਇਆ।
ਆਲਿਆ ਉਧਰ ਆਲਿਆ
ਕਿੱਦਣ?
ਉੱਤੋਂ ਹੀ ਆਇਆ ਆਇਆ ਰਿੜਦਾ।
ਅੱਛਾ ਜਿੱਦਣ ਗੋਡੇ ਡਿੱਗ ਪਈ। ਆਹੋ ਤੇ ਸਹੀ ਆ।
ਯਾਰ ਕਿੱਦਾਂ
ਉਦੋਂ ਨਵਾਂ ਨਫਾ ਪਾ ਲਿਆ ਹੋਰ ਇੱਕ। ਇਹ ਵੀ ਡਿਜ਼ਾਈਨ ਬਣਾਉਣਾ ਬਣਾਉਣਾ ਕਹਿੰਦਾ।
ਸਿਆਪਾ। ਵੀਰੋ ਕਹਿੰਦਾ ਕਾਰਾਗਰੀ ਕਿੱਦਾਂ ਪਤਾ ਲੱਗੂਗੀ।
ਆ ਸਹੀ ਗੱਲ ਆ। ਇਹ ਕਿਉਂ ਡਿਜ਼ਾਈਨ ਮਤਲਬ ਬਣਾਇਆ ਵਾ?
ਇਹ ਵੀਰ ਪਾਣੀ ਨਾ ਅੰਦਰ ਆਊਗਾ।
ਅੱਛਾ।
ਕੰਧਾਂ ਨੂੰ ਪਾਣੀ ਨਾ ਵੱਜੂਗਾ।
ਹੂੰ। ਠੀਕ ਆ।
ਆ ਗਾਂ ਖਿੱਚ।
ਕੁਰਸੀ ਤੇ ਵੀ ਸਾਹ ਚੜੀ ਜਾਂਦਾ।
ਆਲਿਆ ਐ ਕਰਦੇ
ਕੁਰਸੀ ਤੇ ਵੀ ਸਾਹ ਚੜੀ ਜਾਂਦਾ।
ਮੈਂ ਕੁਰਸੀ ਤੇ ਧਿਆਨ ਨਾਲ।
ਓਏ।
ਹੌਲਿਆ ਵੇ ਕੰਮ ਵੀ ਕਰਨਾ ਹੈ ਤੇ ਉਹ ਪਾ ਗਿਆ ਆਇਆ, ਕਿਹੜੇ ਜੁੱਤੀ? ਹੌਲਿਆ ਬੂਟ ਕੱਟ ਪਾ ਗਿਆ ਕੰਮ ਤੇ ਵੀ।
ਕੰਮ ਤੇ ਵੀ ਮੂਡ ਘੱਟ।
ਬੂਟ ਕੱਟ ਹੀ ਉਹ। ਇੱਕ ਤੇ ਮਿਸਤਰੀ ਦੇ ਹੱਥ ਆਉਂਦਾ ਵੀ ਕੰਮ ਤੇ ਬੂਟ ਕੱਟ ਹੀ ਚੱਲਣ ਤੋਂ ਆਉਂਦਾ।
ਆ।
ਹੂੰ।
ਨਵੀਆਂ ਨਵੀਆਂ ਪੈਂਟਾਂ।
ਕੰਮ ਵਾਲੇ ਮੰਮਾ ਆਪਾਂ ਲੱਗਾ।
ਲੱਗਣ ਡੇ ਆ ਉਹ ਲੱਗਣ ਡਿਆ ਘਰ ਵਾਲਾ।
ਹਾਂ ਮਾਲਕ ਮਾਲਕ ਸਾਹਿਬ ਮਾਲਕੋ
ਮਾਲਕ।
ਹਾਂਜੀ।
ਹੁਣ ਕੀ ਆਵੇ
ਆਪਾਂ ਕਲਾਇੰਟ ਲੱਗਦੇ ਆ।
ਹਲਾ ਖੁਰ ਵੇਲ ਪਹੁੰਚੇ ਵੇ ਪਿੰਡ ਦੇ ਲੱਭੇ ਜਿੱਦਾਂ ਪਨੀਰੀ ਪੁੱਟ ਗਿਆ ਆਈ ਮੰਦੇ ਕਰੀ ਕਿੱਜਰ ਚਲਾਓ ਤੇ ਨਾਲ ਸਾਰਿਆਂ ਨੂੰ ਸਿੱਟ ਗਏ ਉਹਦੇ ਵਿੱਚ ਇੱਧਰ ਥੱਲੇ ਚੱਲੀ ਜਾਣਾ ਆਣਾ ਮਿਸਤਰੀ ਸਾਹਿਬ
ਸਾਗਰ ਐ ਉਧਰ ਹੀ ਬਣਾ ਐ ਕਰਦੇ। ਪਰਲੀ ਨਾ ਪਰਲੀ ਨਾ। ਇੱਕ ਅੱਧ ਦੁਬਾਰਾ ਕਰੀ ਦੁਬਾਰਾ ਕਰੀ।
ਠੇਕੇਦਾਰ ਤੇਰਾ ਠੇਕੇਦਾਰ ਕਿੱਥੇ ਗਿਆ
ਇੱਕ ਵਾਰ ਫੇਰ ਦੁਬਾਰਾ ਕਰੀ ਪਰਲੀ ਬਾਂਹ।
ਠੇਕੇਦਾਰ
ਧਾਰ ਨਾ ਬਣਾ ਕੇ।
ਧਾਰ ਨਹੀਂ ਤੜਾਉਂਦਾ।